ਫਰੀਦਕੋਟ ਦੇ ਵਿੱਚ ਕੈਨੇਡਾ ਵਾਲੀ ਇੱਕ ਪਤਨੀ ਨੇ ਆਪਣੇ ਜਿਹੜਾ ਗੁਰਸਿੱਖ ਪਤੀ ਆ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਹੁਣ ਨਵੇਂ-ਨਵੇਂ ਖੁਲਾਸੇ ਹੋ ਰਹੇ ਆ। ਪੁਲਿਸ ਨੇ ਉਸ ਦਾ ਰਿਮਾਂਡ ਲਿਆ ਸੀ। ਪਹਿਲਾਂ ਆਪਣੇ ਆਸ਼ਕ ਦੇ ਨਾਲ ਰਲ ਕੇ ਆਪਣੇ ਹੀ ਪਤੀ ਨੂੰ ਮੌਤ ਦੇ ਘਾਟ ਉਤਾਰਿਆ ਤੇ ਜਿਹੜਾ ਉਸ ਜਿਹੜਾ ਮੌਤ ਤੋਂ ਬਾਅਦ ਉਸਨੇ ਇੱਕ ਫਿਲਮੀ ਡਰਾਮਾ ਰਚਿਆ ਸੀ ਕਿ ਮੈਂ ਸਮਾਜ ਨੂੰ ਦੱਸੂਗੀ ਕਿ ਮੇਰਾ ਘਰ ਵਾਲਾ ਚਿੱਟੇ ਦਾ ਆਦੀ ਸੀ ਤੇ ਉਹ ਓਵਰਡੋਜ਼ ਦੇ ਨਾਲ ਉਹ ਐਕਸਪਾਇਰ ਹੋ ਗਿਆ, ਇਸ ਕਰਕੇ ਉਹ ਚਿੱਟਾ ਲੈ ਕੇ ਆਈ ਸੀ ਤੇ ਬੇਹੋਸ਼ੀ ਦੀ ਦਵਾਈ ਦੇ ਕੇ ਉਸ ਦੀ ਨਾੜ ਦੇ ਵਿੱਚ ਚਿੱਟੇ ਦਾ ਟੀਕਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਮੁੰਡੇ ਨੂੰ ਜਾਗ ਆ ਜਾਂਦੀ ਆ, ਹੋਸ਼ ਆ ਜਾਂਦੀ ਆ, ਹਾਲਾਂਕਿ ਉਸ ਨੂੰ ਪਹਿਲਾਂ ਵੀ ਬੇਹੋਸ਼ੀ ਦੀ ਦਵਾਈ ਦਿੱਤੀ ਹੋਈ ਸੀ ਤੇ ਉਹ ਆਪਣੀ ਜਾਨ ਬਚਾਉਣ ਦੇ ਲਈ ਭੱਜਦਾ, ਪਰ ਆਪਣਾ ਆਸ਼ਿਕ ਤੇ ਦੋ ਹੋਰ ਉਸ ਦੇ ਨਾਲ ਮੁੰਡੇ, ਤਿੰਨ ਜਾਣੇ ਰਲ ਕੇ ਉਸ ਨੌਜਵਾਨ ਗੁਰਵਿੰਦਰ ਸਿੰਘ ਦੀ ਪੇਸ਼ ਨਹੀਂ ਜਾਣ ਦਿੰਦੇ ਤੇ ਆਖਰ ਉਸ ਦੀ ਧੌਣ ਦਾ ਮਣਕਾ ਤੋੜ ਦਿੰਦੇ ਆ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਆ। ਹੁਣ ਕੀ ਕੁਝ ਮੰਨ ਰਹੀ ਹੈ ਉਹ, ਪੁਲਿਸ ਦੇ ਕੋਲ ਜਾ ਕੇ ਤੁਹਾਨੂੰ ਕੱਲੀ ਕੱਲੀ ਚੀਜ਼ ਦੱਸਦੇ ਆ। ਸਭ ਤੋਂ ਪਹਿਲਾਂ ਤਾਂ ਉਹ ਇਹ ਵੀ ਨਹੀਂ ਮੰਨਦੀ ਸੀ ਕਿ ਮੈਂ ਹੀ ਆਪਣੇ ਪਤੀ ਨੂੰ ਜਿਹੜਾ ਮਾਰਿਆ, ਪਰ ਪੁਲਿਸ ਨੇ ਜਦੋਂ ਥੋੜੀ ਸਖਤੀ ਕੀਤੀ, ਐਸਐਚਓ ਪੁਰਾਣਾ ਆਫੀਸਰ ਸੀ, ਉਹਨੇ ਮੌਕੇ ਤੇ ਵੇਖਿਆ ਜਿਹੜੇ ਰਿਐਕਸ਼ਨ ਸੀ ਉਹ ਮੇਲ ਨਹੀਂ ਖਾ ਰਹੇ ਸੀ। ਜਦੋਂ ਉਸ ਨੂੰ ਕੋਈ ਸਵਾਲ ਪੁੱਛਦੇ ਸੀ ਤੇ ਉਹ ਚਾਰ ਚਾਰ ਪੰਜ ਪੰਜ ਜਵਾਬ ਦਿੰਦੀ ਸੀ। ਉਦੋਂ ਹੀ ਉਹਨਾਂ ਨੂੰ ਦਾਲ ਦੇ ਵਿੱਚ ਕੁਝ ਕਾਲਾ ਲੱਗਾ ਤੇ ਫੇਰ ਉਹਨਾਂ ਨੇ ਜਦੋਂ ਸਖਤੀ ਦੇ ਨਾਲ ਪੁੱਛਿਆ, ਉਹ ਮੰਨ ਗਈ ਕਿ ਮੈਂ ਹੀ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰਿਆ, ਕਿਉਂਕਿ ਇਹਨੇ ਮੇਰੀ ਸਨੈਪਚੈਟ ਹੈਕ ਕਰ ਲਈ ਸੀ ਤੇ ਇਹਨੇ ਮੇਰੇ ਬਾਰੇ ਸਭ ਕੁਝ ਇਸਨੇ ਪਤਾ ਕਰ ਲਿਆ ਸੀ ਕਿ ਮੇਰੇ ਕਿਸੇ ਹੋਰ ਮੁੰਡੇ ਦੇ ਨਾਲ ਨਜਾਇਜ਼ ਸਬੰਧ ਆ। ਇਹਨੇ ਹੁਣ ਮੇਰਾ ਆਉਣਾ ਜਾਣਾ ਬੰਦ ਕਰ ਦੇਣਾ ਸੀ ਤੇ ਮੈਂ ਆਪਣੀ ਇੱਜ਼ਤ ਤੋਂ ਡਰਦੀ ਨੇ ਇਹ ਜਿਹੜਾ ਕਦਮ ਚੁੱਕਿਆ, ਇਸ ਕਰਕੇ ਚੁੱਕਿਆ। ਤੇ ਅੱਗੇ ਉਸਨੇ ਆਖਿਆ ਕਿ ਅੱਠ ਤਰੀਕ ਨੂੰ ਮੇਰਾ ਸੱਸ ਤੇ ਸਹੁਰਾ ਸੀ ਜਿਹੜਾ ਉਹ ਵਿਦੇਸ਼ ਤੋਂ ਵਾਪਸ ਭਾਰਤ ਆ ਰਹੇ ਸੀ, ਜੇਕਰ ਉਹ ਭਾਰਤ ਆ ਜਾਂਦੇ ਤਾਂ ਫੇਰ ਮੈਂ ਆਪਣੇ ਪਤੀ ਨੂੰ ਉਸਨੂੰ ਉਸਦੀ ਜਾਨ ਨਹੀਂ ਲੈ ਸਕਦੀ ਸੀ, ਇਸ ਕਰਕੇ ਮੈਂ ਇਹ ਦਿਨ ਚੁਣਿਆ ਤੇ ਮੇਰਾ ਆਸ਼ਕ ਮੈਨੂੰ ਫੋਰਸ ਕਰਦਾ ਸੀ ਕਿ ਤੂੰ ਇਹਨੂੰ ਮੌਤ ਦੇ ਘਾਟ ਉਤਾਰ ਕੇ ਤੂੰ ਮੇਰੇ ਨਾਲ ਰਹਿ। ਹਾਲਾਂਕਿ ਉਸਨੇ ਆਖਿਆ ਕਿ ਮੈਂ ਕੈਨੇਡਾ ਤੋਂ ਹੀ ਆਪਣੇ ਆਸ਼ਕ ਨੂੰ ਜਾਣਦੀ ਆ, ਤੇ ਮੈਂ ਉਸ ਦੇ ਨਾਲ ਵਿਆਹ ਵੀ ਕਰਾਉਣਾ ਚਾਹੁੰਦੀ ਸੀ। ਮੈਂ ਆਪਣੇ ਮਾਪੇ ਵੀ ਉਸਦੇ ਘਰ ਭੇਜੇ ਸੀ ਕਿ ਰਿਸ਼ਤਾ ਵੇਖਣ ਦੇ ਲਈ, ਪਰ ਉਸ ਮੁੰਡੇ ਕੋਲ ਜ਼ਮੀਨ ਬਹੁਤ ਘੱਟ ਸੀ, ਡੇਢ ਕਿੱਲਾ ਜ਼ਮੀਨ ਸੀ। ਮੇਰੇ ਮਾਪੇ ਰਾਜੀ ਨਹੀਂ ਹੋਏ। ਮੈਂ ਆਪਣੇ ਮਾਪਿਆਂ ਦੀ ਗੱਲ ਨਹੀਂ ਟਾਲ ਸਕਦੀ ਸੀ ਤੇ ਗੁਰਵਿੰਦਰ ਸਿੰਘ ਕੋਲ ਪੱਚੀ ਕਿੱਲੇ ਜ਼ਮੀਨ ਸੀ। ਮੇਰੇ ਮਾਪਿਆਂ ਨੇ ਮੇਰਾ ਰਿਸ਼ਤਾ ਗੁਰਵਿੰਦਰ ਸਿੰਘ ਦੇ ਨਾਲ ਫਿਕਸ ਕਰ ਦਿੱਤਾ ਤੇ ਮੈਂ ਗੁਰਵਿੰਦਰ ਸਿੰਘ ਨੂੰ ਜਿਹੜਾ ਪਸੰਦ ਨਹੀਂ ਕਰਦੀ ਸੀ, ਇਸ ਕਰਕੇ ਮੈਂ ਆਪਣੇ ਪੁਰਾਣੇ ਆਸ਼ਕ ਦੇ ਕੋਲ ਜਾਣਾ ਚਾਹੁੰਦੀ ਸੀ। ਇਸ ਲਈ ਹੀ ਮੈਂ ਇਹ ਸਾਰਾ ਸਟੈਪ ਚੱਕਿਆ। ਇਹ ਪੁਲਿਸ ਦੇ ਕੋਲ ਇਹ ਮਸਟੰਡੀ ਜਿਹੜੀ ਤੁਸੀਂ ਵੇਖ ਰਹੇ ਹੋ, ਇੰਸਟਾਗ੍ਰਾਮ ਦੇ ਉੱਤੇ ਫੱਬ ਫੱਬ ਕੇ ਇੱਕ ਬੁਟੀਕ ਖੋਲ੍ਹਿਆ ਸੀ। ਬੁਟੀਕ ਕਾਹਦਾ ਸੀ? ਬੁਟੀਕ ਤਾਂ ਸਿਰਫ ਨਾਂ ਦਾ ਸੀ, ਆਪਣੇ ਆਸ਼ਕ ਨੂੰ ਮਿਲਣ ਦੇ ਲਈ ਅੱਡਾ ਬਣਾਇਆ ਸੀ ਜਿੱਥੇ ਮਿਲਦੀ ਸੀ ਤੇ ਇਹ ਹੁਣ ਖੁਲਾਸੇ ਕਰ ਰਹੀ ਆ। ਪਰ ਇੱਕ ਮੇਨ ਚੀਜ਼ ਤੁਹਾਨੂੰ ਦੱਸ ਦਿੰਦੇ ਆ ਕਿ ਇਹਨਾਂ ਦਾ ਰਿਸ਼ਤਾ ਕਿਸੇ ਰਿਸ਼ਤੇਦਾਰ ਨੇ ਨਹੀਂ ਕਰਵਾਇਆ ਸੀ, ਕਿਸੇ ਪਿੰਡ ਦੇ ਸਕੇ ਸੰਬੰਧੀ ਨੇ ਨਹੀਂ ਕਰਵਾਇਆ ਸੀ, ਇਹਦਾ ਰਿਸ਼ਤਾ ਹੋਇਆ ਸੀ ਏਜੰਟਾਂ ਦੇ ਥਰੂ। ਇਹ ਇੱਕ ਦੂਜਿਆਂ ਨੂੰ ਇਸ ਚੀਜ਼ ਤੋਂ ਸਿੱਖਣਾ ਵੀ ਚਾਹੀਦਾ ਕਿ ਜੇਕਰ ਕੋਈ ਏਜੰਟ ਰਿਸ਼ਤਾ ਕਰਾਉਂਦਾ ਤੇ ਉਹਨਾਂ ਦਾ ਬੈਕਗ੍ਰਾਉਂਡ ਕੁੜੀ ਦਾ ਵੀ ਤੇ ਮੁੰਡੇ ਦਾ ਵੀ ਚੈੱਕ ਕਰਨਾ ਚਾਹੀਦਾ, ਕਿਉਂਕਿ ਜਿਹੜੇ ਉਹ ਕੰਡੇ ਬੀਜ ਗਿਆ ਉਹ ਚੁੱਕਣੇ ਜਾਂ ਤਾਂ ਮੁੰਡੇ ਵਾਲਿਆਂ ਨੂੰ ਪੈਂਦੇ ਆ, ਜਿਵੇਂ ਗੁਰਵਿੰਦਰ ਦੇ ਪਰਿਵਾਰ ਨੂੰ ਹੁਣ ਚੁੱਕਣੇ ਪੈਣਗੇ, ਜਿਨ੍ਹਾਂ ਦਾ ਪੁੱਤ ਸਦਾ ਸਦਾ ਦੇ ਲਈ ਐਸੀ ਨੀਂਦ ਸਵਾ ਗਈ ਇਹ ਕਲਹਿਣੀ, ਜਿਹੜੀ ਹੁਣ ਉਹ ਨੀਂਦ ਕਦੇ ਨਹੀਂ ਖੁੱਲੇਗੀ। ਤੇ ਉਹ ਜਿਹੜਾ ਭਰਿਆ ਘਰ ਸੀ, ਘਰ ਦੇ ਨਾਲ ਘਰ ਸੀ, ਜ਼ਮੀਨ ਦੇ ਨਾਲ ਜ਼ਮੀਨ ਸੀ, ਪੜ੍ਹਿਆ ਲਿਖਿਆ ਨੌਜਵਾਨ ਸੋਹਣਾ ਸੁਨੱਖਾ ਜਿਹੜਾ ਪਗੜੀ ਵੀ ਪਹਿਨਦਾ ਸੀ, ਉਸ ਮੁੰਡੇ ਨੂੰ ਇਸ ਡੈਣ ਨੇ ਖਾ ਲਿਆ ਤੇ ਹੁਣ ਇਹ ਪੁਲਿਸ।